ਜ਼ਿਲ੍ਹਾ ਚੇਅਰਮੈਨ ਸਚਿਨ ਘਨੌਲੀ ਜੀ, ਜ਼ਿਲ੍ਹਾ ਪ੍ਰਧਾਨ ਸਮਿਤ ਸ਼ਾਲੂ ਜੀ ਤੇ ਉਹਨਾਂ ਦੇ ਨਾਲ ਸਾਡੇ ਰਿੰਕੂ ਜੀ ਤੇ ਨੰਗਲ ਦੇ ਬਲਾਕ ਦੇ ਪ੍ਰਧਾਨ ਅਮਰੀਸ਼ ਹੁੱਜਾ ਜੀ, ਬਲਵਿੰਦਰ ਜੀ, ਇਹਨਾਂ ਨੇ ਅੱਜ ਸੱਦ ਕੇ ਇੱਕ ਮੀਟਿੰਗ ਰੱਖੀ ਸੀ। ਬੜੀ ਖੁਸ਼ੀ ਦੀ ਗੱਲ ਆ ਵੀ ਇਸ ਬਾਲਮੀਕ ਮਹੱਲੇ ਦੇ ਵਿੱਚ ਸਾਡੇ ਜਿੱਥੇ ਬਾਲਮੀਕ ਸਭਾ ਦਾ ਪੂਰਾ ਪਿਆਰ ਮਿਲਿਆ, ਉੱਥੇ ਹੀ ਸਾਡੀਆਂ ਭੈਣਾਂ ਦਾ ਤੇ ਭਰਾਵਾਂ ਦਾ ਅੱਜ ਨਵੇਂ ਜਿਹੜੇ ਸੈਂਕੜੋਂ ਦੇ ਕਰੀਬ ਸ਼ਿਵ ਸੈਨਾ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਇਹਨਾਂ ਦਾ ਸਰੋਪਾ ਪਾ ਕੇ ਸਵਾਗਤ ਕੀਤਾ ਅਤੇ ਅਸੀਂ ਇਹਨਾਂ ਨੂੰ ਇੱਕ ਗੱਲ ਕੀਤੀ ਆ ਵੀ ਸ਼ਿਵ ਸੈਨਾ ਪੰਜਾਬ ਇੱਕ ਐਸੀ ਪਾਰਟੀ ਆ ਜਿਹਦੇ ਵਿੱਚ ਕੋਈ ਐਸਸੀ ਬੀਸੀ ਸੈੱਲ ਨਹੀਂ ਹੈ। ਅਸੀਂ ਇਨਸਾਨ ਬਣਾਉਂਦੇ ਨੇ, ਸ਼ਿਵਜੀ ਜੀ ਦੇ ਭਗਤ ਬਣਾ ਰਹੇ ਨੇ, ਬਾਬਾ ਜੀ ਦੇ ਭਗਤ ਬਣਾ ਰਹੇ ਨੇ। ਉਹ ਭਗਤ ਬਣਾ ਕੇ ਅਸੀਂ ਇੱਕ ਪਰਿਵਾਰ ਵੱਡਾ ਕਰਕੇ, ਅੱਜ ਸਾਡਾ ਕੋਈ ਏਮ ਨਹੀਂ ਹੈ ਵੀ ਅਸੀਂ ਇਲੈਕਸ਼ਨ ਲੜਨੇ। ਸਭ ਤੋਂ ਪਹਿਲਾਂ ਅਸੀਂ ਇੱਕ ਪਰਿਵਾਰ ਇਕੱਠਾ ਕਰਨਾ, ਕਿਉਂਕਿ ਸਾਡਾ ਸਮਾਜ ਜਿਹੜਾ ਹਿੰਦੂ ਸਮਾਜ, ਉਹ ਜਾਤ ਪਾਤ ਦੇ ਵਿੱਚ ਵੰਡਿਆ ਹੋਇਆ। ਅੱਜ ਸਾਡੇ ਹਿੰਦੂ ਸਮਾਜ ਦੇ ਵਿੱਚ ਕੋਈ ਧਰਮ ਦੇ ਨਾਮ ਤੇ ਈਸਾਈ ਬਣਦਾ ਜਾ ਰਿਹਾ, ਕੋਈ ਬਾਲਮੀਕੀਆ ਕਹਿ ਰਿਹਾ ਆਪਣੇ ਆਪ ਨੂੰ, ਕੋਈ ਰਵੀਦਾਸੀਆ ਕਹਿ ਰਿਹਾ, ਕੋਈ ਪੰਡਤ ਕਹਿ ਰਿਹਾ, ਕੋਈ ਖੱਤਰੀ ਕਹਿ ਰਿਹਾ, ਕੋਈ ਹਿੰਦੂ ਨਹੀਂ ਕਹਿ ਰਿਹਾ। ਅਸੀਂ ਹਿੰਦੂ ਸਮਾਜ ਨੂੰ ਇਕੱਠਾ ਕਰ ਰਹੇ ਨੇ। ਅਸੀਂ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਇੱਕ ਮੰਚ ਤੇ ਲਾ ਕੇ ਪਹਿਲਾਂ ਆਪਣਾ ਪਰਿਵਾਰ ਇਕੱਠਾ ਕਰੀਏ, ਉਹ ਤੋਂ ਬਾਅਦ ਦੀ ਗੱਲ ਹੈ ਕਿ ਕਮੇਟੀ ਦੇ ਇਲੈਕਸ਼ਨ ਲੜਨੇ ਆ ਜਾਂ ਐਮਐਲਏ ਦੇ ਇਲੈਕਸ਼ਨ ਲੜਨੇ ਆ ਜਾਂ ਐਮਸੀ ਦੇ ਇਲੈਕਸ਼ਨ ਲੜਨੇ ਆ। ਸਾਡਾ ਇੱਕੋ ਪ੍ਰਚਾਰ ਆ ਕਿ ਪਹਿਲਾਂ ਅਸੀਂ ਇੱਕ ਪਰਿਵਾਰ ਇਕੱਠਾ ਕਰੀਏ, ਇੱਕ ਸਮਾਜ ਇਕੱਠਾ ਕਰੀਏ ਜਿਹੜਾ ਬਿਖਰਿਆ ਹੋਇਆ ਜਾਤ ਪਾਤਾਂ ਦੇ ਨਾਂ ਤੇ। ਅਸੀਂ ਪੁੱਛਣਾ ਚਾਹੁੰਦੇ, ਸਾਡੇ 'ਚ ਕੌਣ ਬਾਲਮੀਕੀ ਆ, ਕੌਣ ਰਵਿਦਾਸੀਆ, ਕੌਣ ਪੰਡਤ ਹੈ? ਅਸੀਂ ਸਾਰੇ ਇਨਸਾਨ ਹੈ। ਅਸੀਂ ਇਸ ਮਹੱਲੇ 'ਚ ਤਾਂ ਹੀ ਮੀਟਿੰਗ ਰੱਖੀ ਸੀ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਵੀ ਜਿਹੜੀਆਂ ਸਰਕਾਰਾਂ ਨੇ ਅੱਜ ਤੱਕ 70 ਸਾਲ ਦੇ ਵਿੱਚ ਜਾਤਾਂ ਪਾਤਾਂ ਨਾਲ ਸਾਨੂੰ ਵੰਡਿਆ ਹੋਇਆ, ਸਾਡੀਆਂ ਵੋਟਾਂ ਦੀ ਡਿਵਾਈਡੇਸ਼ਨ ਕੀਤੀ ਹੋਈ ਆ, ਉਹਨੂੰ ਅਸੀਂ ਖਤਮ ਕਰੀਏ। ਅਸੀਂ ਆਪਣੇ ਸਮਾਜ ਲਈ, ਅਸੀਂ ਆਪਣੇ ਪਿੰਡ ਲਈ, ਆਪਣੇ ਮਹੱਲੇ ਲਈ, ਆਪਣੇ ਦੇਸ਼ ਲਈ, ਆਪਣੇ ਸੂਬੇ ਲਈ ਕੰਮ ਕਰੀਏ। ਉਹ ਤਾਂ ਕਰ ਸਕਦੇ ਜੇ ਅਸੀਂ ਸਾਰੇ ਇਕੱਠੇ ਹੋਈਏ।
ਜੈਕਾਰਾ ਵੀਰ ਬਜਰੰਗੇ।
ਖੁਸ਼ੀ ਦੀ ਗੱਲ ਆ ਵੀ ਪੰਜਾਬ ਸਰਕਾਰ ਨੇ ਲੋਕਾਂ ਨੂੰ ਬਿਜਲੀ ਫ੍ਰੀ ਕੀਤੀ ਸੀ, ਬੱਸ ਸਫ਼ਰ ਫ੍ਰੀ ਕੀਤਾ ਸੀ ਤੇ ਸਾਡੀ ਇਸ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਤੇ 350 ਸਾਲ ਗੁਰੂ ਤੇਗ ਬਹਾਦਰ ਜੀ ਦੇ ਬਲਦਾਨੀ ਦਿਵਸ ਤੇ ਇੱਕ ਪ੍ਰਦੇਸ਼ ਪੱਧਰ ਦਾ ਪ੍ਰੋਗਰਾਮ ਮਨਾਇਆ ਗਿਆ, ਜਿਹੜਾ ਪ੍ਰਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਗਿਆ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਦੂਜੇ ਪਾਸੇ ਸਾਡੀ ਮਹਾ ਸ਼ਿਵਰਾਤਰੀ ਜਿਹੜੀ 15 ਫਰਵਰੀ ਨੂੰ ਆ ਰਹੀ ਹੈ, ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਰਾਜ ਸਤਰ ਦਾ ਪ੍ਰੋਗਰਾਮ ਸ਼ਹੀਦੀ ਦਿਵਸ 350 ਸਾਲਾਂ ਮਨਾਇਆ, ਉਸੇ ਪੱਧਰ ਤੇ ਇੱਕ ਸ਼ਿਵਰਾਤਰੀ ਦਾ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਭੋਲੇਨਾਥ ਧਰਤੀ ਦਾ ਕਰਤਾ ਧਰਤਾ, ਉਹ ਤੋਂ ਵੱਡਾ ਕੋਈ ਦੇਵੀ ਦੇਵਤਾ ਨਹੀਂ। ਉਹਨਾਂ ਨੇ ਸ੍ਰਿਸ਼ਟੀ ਦਾ ਨਿਰਮਾਣ ਕੀਤਾ। ਉਹਨਾਂ ਦਾ ਜਿਹੜਾ ਰਾਜਾ ਸਤਰ ਪ੍ਰੋਗਰਾਮ ਪੰਜਾਬ ਦੇ ਵਿੱਚ ਇੱਕ ਬੜੇ ਪੱਧਰ ਤੇ ਜਿਸ ਤਰ੍ਹਾਂ 350 ਸਾਲਾਂ ਮਨਾਇਆ, ਇਸੇ ਤਰ੍ਹਾਂ ਉਹ ਵੀ ਮਨਾਇਆ ਜਾਵੇ ਸ਼ਿਵਰਾਤਰੀ ਤੇ, ਕਿਉਂਕਿ ਹਮ ਵੀ ਪੰਜਾਬ ਮੇ ਹੈ। ਸਾਡੇ ਨਾਲ ਮਤਈਏ ਮਾਂ ਵਾਲਾ ਸਲੂਕ ਨਾ ਕੀਤਾ ਜਾਵੇ। ਅਸੀਂ ਹਿੰਦੂ ਸਮਾਜ ਦੇ 45% ਲੋਕਾਂ ਦਾ ਜਿਹੜੀ ਉਮੀਦ ਹੈ, ਉਹ ਸਰਕਾਰ ਤੇ ਹੈ। ਦਾਦਾ ਅੰਬੇਦਕਰ, ਡਾਕਟਰ ਅੰਬੇਦਕਰ ਜੀ ਦਾ ਸੰਵਿਧਾਨ ਦੇ ਵਿੱਚ ਸਭ ਨੂੰ ਅਧਿਕਾਰ ਹੈ ਆਪਣੀ ਆਪਣੀ ਲੋਕਤੰਤਰ ਦੇ ਵਿੱਚ ਧਰਮ ਨੂੰ ਅਪਮਾਨ ਦਾ ਤੇ ਮਨਾਉਣ ਦਾ। ਇਸ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਸਰਕਾਰ ਇੱਕ ਸਮਾਜ ਦੀ ਨਹੀਂ, ਪੂਰੇ ਸਮਾਜਾਂ ਦੀ ਹੈ। ਸਾਡੇ ਸਮਾਜ ਦੀ ਸ਼ਿਵਰਾਤਰੀ ਦਾ ਜਿਹੜਾ ਇੱਕ ਐਡਾ ਵੱਡਾ ਮਹਾ ਸ਼ਿਵਰਾਤਰੀ ਪਰਵ ਵੱਡਾ ਤਿਉਹਾਰ ਆ, ਉਹਨੂੰ ਇੱਕ ਰਾਸ਼ਟਰੀ ਸਤਰ ਤੇ ਪੰਜਾਬ 'ਚ ਮਨਾਇਆ ਜਾਵੇ। ਸ਼ਿਵ ਸੈਨਾ ਉਹਨਾਂ ਦੇ ਨਾਲ ਹਰ ਤਰ੍ਹਾਂ ਦੀ ਸਮਰਥਨ ਤੇ ਉਹਨਾਂ ਤੋਂ ਸਪੋਰਟ ਲਵੇਗੀ। ਜੈ ਸ਼ੰਕਰ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।